ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਤੇ ਠੀਕ ਠਾਕ ਰੱਖੇ। ਅੱਜ ਜਿਹੜੀ ਹੈਗੀ ਆ ਆਪਾਂ ਬਲੌਗ ਸਟਾਰਟ ਕੀਤਾ ਆ ਜੀ ਸਾਢੇ ਪੰਜ ਵਜੇ ਸ਼ਾਮ ਦੇ, ਦਿਨ ਹੈਗਾ ਸੋਮਵਾਰ ਦਾ। ਤੇ ਆਪਾਂ ਜਿਹੜੀ ਸਬਜ਼ੀ ਵਗੈਰਾ ਕੱਟ ਕੇ ਰੱਖ ਲਈ ਆ, ਮੂੰਗਰਿਆਂ ਦੀ ਸਬਜ਼ੀ ਆਪਾਂ ਕੱਟੀ ਆ। ਵੈਸੇ ਕੁੰਡੀ 'ਚ ਕੁੱਟ ਕੇ ਤਾਂ ਆਪਾਂ ਕੁੰਡੇ ਘੋਟ ਘੋਟਣੇ ਨਾਲ ਕੁੱਟ ਕੇ ਤਾਂ ਅੱਗੇ ਸਬਜ਼ੀ ਬਣਾ ਲਈ ਆ। ਅੱਜ ਜਿਹੜੀ ਹੈਗੀ ਆਪਾਂ ਕੱਟ ਕੇ ਸਬਜ਼ੀ ਬਣਾਈ ਇਹਨਾਂ ਦੀ, ਗਰਦਨ ਚੀਰ ਕੇ। ਟਾਈਮ ਬਹੁਤ ਲੱਗ ਜਾਂਦਾ ਇਹਨਾਂ ਨੂੰ ਡੁੰਗਣ ਤੇ, ਡੁੰਗਣਾ ਹੁੰਦਾ ਆ, ਫਿਰ ਇਹਨਾਂ ਨੂੰ ਜਿਹੜਾ ਹੈਗਾ ਆ ਮਤਲਬ ਡੁੰਗਣ 'ਤੇ ਕਾਫੀ ਟਾਈਮ ਟਾਈਮ ਲੱਗ ਜਾਂਦਾ ਹੈ। ਪਿੱਛੋਂ ਡੰਡੀਆਂ ਲਾਉਣੀਆਂ ਹੁੰਦੀਆਂ, ਅੱਗੋਂ ਮੂੰਹ ਮਤਲਬ ਅੱਗੋਂ ਵੀ ਡੰਡੀਆਂ ਜਿਹੀਆਂ ਲਾਉਣੀਆਂ, ਦੋਨੋਂ ਸਾਈਡਾਂ ਤੋਂ ਇਹਨਾਂ ਨੂੰ ਡੁੰਗ ਕੇ ਫਿਰ ਜਿਹੜਾ ਇਹਨਾਂ ਨੂੰ ਕੱਟ ਕੇ ਤਿਆਰ ਕਰਨਾ ਪੈਂਦਾ ਆ। ਮਤਲਬ ਘੰਟਾ ਲੱਗ ਗਿਆ ਮੈਨੂੰ ਇਹਨੂੰ ਸਬਜ਼ੀ ਨੂੰ ਕੱਟਦੀ ਨੂੰ। ਅਤੇ ਸਬਜ਼ੀ ਹੈ ਜਿਹੜੀ ਆਪਾਂ ਸਾਢੇ ਕੁ ਛੇ ਵਜੇ ਬਣਾਵਾਂਗੇ। ਉਸ ਤੋਂ ਪਹਿਲਾਂ ਜਿਹੜੇ ਕੱਪੜੇ ਆਪਾਂ ਅੱਜ ਸ਼ਾਮ ਜੇ ਨੂੰ ਹੀ ਧੋਤੇ ਸੀ, ਮੈਂ ਧੋਤੇ ਸੀ ਢਾਈ ਪੌਣੇ ਤਿੰਨ ਵਜੇ, ਅਤੇ ਮਸ਼ੀਨ ਜਿਹੜੀ ਐਟੋਮੈਟਿਕ ਆਪਣੀ ਉਹਦੇ ਵਿੱਚ ਧੋਤੇ ਸੀਗੇ ਅਤੇ ਸੁੱਕੇ ਪਏ ਨੇ। ਆਪਾਂ ਜਿਹੜੇ ਹੈਗੇ ਲਾਹ ਕੇ ਅਤੇ ਉਹਨਾਂ ਦੀਆਂ ਲਾ ਲੈਣੀਆਂ ਨੇ ਤੈਹਾਂ। ਸਾਰੇ ਕੱਪੜੇ ਆਪਣੇ ਧੋ ਕੇ ਸੁਕਾਏ ਪਏ ਨੇ ਅਤੇ ਯੂਨੀਫਾਰਮ ਨੇ ਬੱਚਿਆਂ ਦੀਆਂ ਅਤੇ ਉਹ ਆਪਾਂ ਪ੍ਰੈਸ ਕਰ ਦਿਆਂਗੇ। ਉਹ ਤਾਂ ਚਲੋ ਰਾਤ ਨੂੰ ਪੈਣ ਲੱਗੇ ਵੀ ਕਰ ਲਈਦੀਆਂ ਨੇ। ਦੋ ਤਾਂ ਹੁੰਦੀਆਂ ਨੇ, ਇੱਕ ਕਮੀਜ਼, ਦੋ ਸ਼ਰਟਾਂ ਹੁੰਦੀਆਂ ਨੇ, ਦੋ ਪੈਂਟਾਂ ਹੁੰਦੀਆਂ ਨੇ। ਫਿਲਹਾਲ ਆਪਾਂ ਜਿਹੜੇ ਕੱਪੜੇ ਆ ਧੋ ਕੇ ਸੁੱਕਣੇ ਪਾਏ ਹੋਏ ਨੇ, ਉਹਨਾਂ ਨੂੰ ਜਿਹੜਾ ਹੈਗਾ ਆ ਲਾਹ ਕੇ ਰੱਖ ਲੈਂਦੇ ਆ, ਤੈਹਾਂ ਲਾ ਦਿਆਂਗੇ। ਇਹ ਤੁਸੀਂ ਦੇਖ ਸਕਦੇ ਹੋ ਕੱਪੜੇ ਜਿਹੜੇ ਸਾਰੇ ਆਪਣੇ ਉਹ ਤੱਕ ਤਾਰ ਭਰੀ ਪਈ ਆ। ਤੇ ਸਾਰੇ ਕੱਪੜੇ ਆਪਾਂ ਜਿਹੜੇ ਲਾਹ ਕੇ ਆ ਤੇ ਫਿਰ ਇਹਨਾਂ ਨੂੰ ਤੈਹਾਂ ਲਾ ਦਿੰਦੇ ਇਹਨਾਂ ਦੀ। ਕੱਪੜੇ ਲਾਹ ਲਈਏ ਤਾਰਾਂ ਤੋਂ ਪਹਿਲਾਂ। ਤੈਹਾਂ ਲਾਉਣ ਵਾਲੀਆਂ ਪਈਆਂ ਨੇ, ਉਹਨਾਂ ਦੀਆਂ ਤੈਹਾਂ ਮੈਂ ਟਾਈਮ ਕੱਢ ਕੇ ਫੇਰ ਲਾਉਂਗੀ। ਤੇ ਇੱਕ ਹੁਣ ਜਿਹੜੀਆਂ ਹੈਗੀਆਂ ਨੇ ਤੈਹਾਂ ਕੱਪੜਿਆਂ ਦੀਆਂ, ਇੱਦਾਂ ਹੀ ਬਿਨਾਂ ਪੱਖਾ ਲਾਏ ਤੋਂ ਲਾ ਲਾਈਏ ਨਾ ਵਧੀਆ ਲੱਗਦੀਆਂ ਨੇ। ਜਦੋਂ ਗਰਮੀ ਜ਼ਿਆਦਾ ਹੋ ਗਈ ਫਿਰ ਜਿਹੜਾ ਔਖਾ ਹੋ ਜਾਣਾ ਹੈ ਤੈਹਾਂ ਲਾਉਣੀਆਂ। ਫਿਰ ਤੈਹਾਂ ਆਪਾਂ ਜਿਹੜੀਆਂ ਹੈਗੀਆਂ ਅੰਦਰ ਰੱਖ ਕੇ ਲਾ ਦਿਆ ਕਰਾਂਗੇ ਕੱਪੜਿਆਂ ਨੂੰ, ਕਿਉਂਕਿ ਜਿਹੜਾ ਛੱਤ ਵਾਲਾ ਪੱਖਾ ਹੁੰਦਾ ਨਾ ਉਹਦੇ ਨਾਲ ਨਹੀਂ ਜ਼ਿਆਦਾ ਇਕੱਠੇ ਹੁੰਦੇ, ਜਿਹੜਾ ਸਟੈਂਡ ਵਾਲਾ ਪੱਖਾ ਹੁੰਦਾ ਇਹਦੇ ਨਾਲ ਇਕੱਠੇ ਵਾਲੇ ਹੁੰਦੇ।
ਇੱਕ ਇੱਧਰ ਆਪਾਂ ਉਧਰਲੇ ਘਰੇ ਆਪਣੇ ਤਾਰ ਤੇ ਧੁੱਪ ਆ ਜਾਂਦੀ ਹੈ, ਇੱਧਰਲੇ ਘਰੇ ਜਿਹੜੀ ਆਪਣੀ ਤਾਰ ਤੇ ਧੁੱਪ ਨਹੀਂ ਆਉਂਦੀ ਗੀ। ਇਹ ਜਿਹੜਾ ਤੂਤ ਲਾਇਆ ਹੋਇਆ ਇਹਦੀ ਛਾਂ ਰਹਿੰਦੀ, ਆਪਣੇ ਤੂਤ ਲੱਗਾ ਹੋਇਆ ਹੈ, ਤਾਰ ਤੇ ਛਾਂ ਹੀ ਰਹਿੰਦੀ ਹੈ। ਸਰਦੀਆਂ ਵਿੱਚ ਔਖਾ ਹੋ ਜਾਂਦਾ, ਗਰਮੀਆਂ 'ਚ ਤਾਂ ਵਧੀਆ ਰਹਿੰਦਾ। ਸਰਦੀਆਂ ਤੇ ਜਿਹੜੀ ਆਹ ਵਾਲੀ ਤਾਰ ਇੱਥੇ ਬੰਨੀ ਹੋਈ ਹੈ ਦਰਵਾਜ਼ਿਆਂ ਦੇ ਉੱਪਰ ਦੀ, ਇਹਦੇ ਤੇ ਪਾ ਦਿੰਦੀ ਹੁੰਦੀ ਹਾਂ ਕੱਪੜੇ। ਇੱਕ ਅੱਧੀ ਤਾਰ ਜਿਹੜੀ ਹੋਰ ਬੰਨ੍ਹ ਦਿੰਦੀ ਹੁੰਦੀ ਹਾਂ। ਹੁਣ ਸੋਚਦੇ ਹਾਂ ਵੀ ਸਟੈਂਡ ਲਵਾਂਗੇ ਕੱਪੜਿਆਂ ਵਾਲਾ, ਪਰ ਹੁਣ ਮੈਂ ਕਹਿੰਦੀ ਹਾਂ ਹਾਲੇ ਥੋੜ੍ਹਾ ਚਿਰ ਰੁਕ ਹੀ ਜਾਈਏ, ਫਿਰ ਲਵਾਂਗੇ। ਗਰਮੀਆਂ 'ਚ ਤਾਂ ਸਾਰੀ ਜਾਂਦਾ ਹੈ, ਸਰਦੀਆਂ 'ਚ ਔਖਾ ਹੋ ਜਾਂਦਾ ਹੈ। ਕੱਪੜੇ ਨਾ ਜ਼ਿਆਦਾ ਗੰਦੇ ਨਹੀਂ ਹੁੰਦੇ ਸਾਡੇ, ਜਿਹੜੀ ਉਹ ਮਸ਼ੀਨ ਆ ਉਹਦੇ ਵਿੱਚ ਨਿੱਖਰ ਜਾਂਦੇ ਆ। ਜੇ ਜ਼ਿਆਦਾ ਗੰਦੇ ਹੋ ਜਾਣ ਫਿਰ ਨਹੀਂ ਨਿੱਖਰਦੇ, ਫਿਰ ਜਿਹੜੇ ਆ ਹੱਥ ਨਾਲ ਧੋਣੇ ਪੈਂਦੇ ਆ। ਰਹਿ ਗਈਆਂ ਯੂਨੀਫਾਰਮ, ਇਹਨਾਂ ਨੂੰ ਜਿਹੜਾ ਹੈਗਾ ਆਪਾਂ ਅੰਦਰ ਰੱਖ ਦੇਣਾ ਇੱਦਾਂ ਹੀ, ਫਿਰ ਪ੍ਰੈਸ ਕਰਾਂਗੇ ਸ਼ਾਮ ਨੂੰ, ਰਾਤ ਨੂੰ ਮਤਲਬ ਕਰ ਲਾਂਗੇ ਪ੍ਰੈਸ। ਇਹਨਾਂ ਨੂੰ ਪ੍ਰੈਸ ਆ ਜਿਹੜੀ ਉੱਧਰਲੇ ਘਰੇ ਪਈ, ਉੱਧਰੋਂ ਲਿਆਉਣੀ ਪੈਣੀ ਚੱਕ ਕੇ।
ਲਓ ਜੀ, ਕੜਾਹੀ 'ਚ ਪਾ ਲਿਆ ਤੇਲ ਸਰ੍ਹੋਂ ਦਾ, ਕਿਉਂਕਿ ਨਾ ਸਬਜ਼ੀਆਂ ਸੁੱਕੀਆਂ ਜਿਹੜੀਆਂ ਨੇ ਨਾ, ਇਹ ਤੇਲ ਵਿੱਚ ਹੀ ਜ਼ਿਆਦਾ ਟੇਸਟੀ ਬਣਦੀਆਂ ਨੇ ਤੇ ਮੈਂ ਸਰ੍ਹੋਂ ਦਾ ਤੇਲ ਹੀ ਜ਼ਿਆਦਾ ਜਿਹੜਾ ਯੂਜ਼ ਕਰਦੀ ਹਾਂ। ਜਿਹੜਾ ਘਿਓ ਦਾ ਤੜਕਾ ਲਾਉਣਾ ਹੈ ਨਾ, ਉਹ ਮੈਂ ਸਿਰਫ ਲਾਉਣਾ ਆ ਮੂੰਗੀ ਮਸਰੀ ਦੀ ਦਾਲ ਤੇ ਇੱਕ ਮੂੰਗੀ ਛੋਲਿਆਂ ਦੀ ਦਾਲ ਨੂੰ। ਬਾਕੀ ਸਾਰੀਆਂ ਨੂੰ ਮੈਂ ਜਿਹੜਾ ਹੈਗਾ ਆ ਸਰ੍ਹੋਂ ਦੇ ਤੇਲ ਦਾ ਤੜਕਾ ਲਾਉਂਦੀ ਹਾਂ। ਵਿੱਚ ਪਾ ਲਿਆ ਆਪਾਂ ਜੀਰਾ ਤੇ ਇਹ ਆਪਾਂ ਇੱਕ ਪਿਆਜ਼ ਲਿਆ ਸੀਗਾ, ਦੋ ਪਿਆਜ਼ ਆਪਾਂ ਇੱਧਰ ਇਹਦੇ ਵਿੱਚ ਜਿਹੜੇ ਮੂੰਗਰੇ ਆ ਕੱਟੇ ਹੋਏ ਨੇ, ਕੁੱਟੇ ਨਹੀਂ ਗੇ ਅੱਜ ਆਪਾਂ, ਕੱਟੇ ਨੇ। ਟਾਈਮ ਜ਼ਰੂਰ ਲੱਗ ਜਾਂਦਾ ਹੈ, ਪਰ ਇਹ ਕੁੱਟਣ ਨਾਲੋਂ ਇਹ ਜ਼ਿਆਦਾ ਟੇਸਟੀ ਬਣਦੇ ਆ ਜਿਹੜੇ ਕੁੱਟ ਕੇ ਬਣਾਉਣੇ ਆ। ਜੀਰਾ ਆਪਣਾ ਭੁੱਜ ਗਿਆ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਿਆਜ਼। ਇਹਦੇ 'ਚ ਆਪਾਂ ਲਸਣ ਅਦਰਕ ਕੁਛ ਨਹੀਂ ਪਾਉਣਾ ਹੈਗਾ, ਸਿੰਪਲ ਜਿਹੇ ਤਰੀਕੇ ਨਾਲ ਸਬਜ਼ੀ ਆਪਾਂ ਬਣਾਉਣੀ ਅੱਜ। ਜੇ ਬਈ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਤੇ ਕਮੈਂਟ ਕਰ ਦਿਆ ਕਰੋ ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਲੂਣ ਸਵਾਦ ਅਨੁਸਾਰ, ਮਿਰਚ ਤੇ ਹਲਦੀ। ਇਹਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਜਿਹੜੀ ਸਬਜ਼ੀ ਕੱਟੀ ਹੋਈ ਆ। ਆਲੂ ਨੇ ਦੋ ਤਿੰਨ ਲਏ ਮੀਡੀਅਮ ਸਾਈਜ਼ ਦੇ ਤੇ ਕਿਲੋ ਕੁ ਇਹ ਮੂੰਗਰੇ ਨੇ, ਮਤਲਬ ਘਰੋਂ ਤੋੜੇ ਨੇ, ਅੰਦਾਜ਼ੇ ਨਾਲ ਮੈਂ ਕਹਿ ਰਹੀ ਹਾਂ ਵੀ ਇਹ ਕਿਲੋ ਨੇ। ਤੇ ਦੋ ਇਹਦੇ ਵਿੱਚ ਆਪਾਂ ਜਿਹੜੇ ਹੈਗੇ ਆ ਮੀਡੀਅਮ ਸਾਈਜ਼ ਦੇ ਪਿਆਜ਼ ਪਾ ਲਏ। ਇਹ ਆਪਾਂ ਸਾਰੀ ਸਬਜ਼ੀ ਇਹਦੇ ਵਿੱਚ ਪਾ ਲੈਣੀ ਹੈ ਕੜਾਹੀ ਦੇ।
ਹੁਣ ਇਹਨੂੰ ਕਰ ਦਿਆਂਗੇ ਮਿਕਸ ਤੇ ਮਿਕਸ ਕਰਕੇ ਢੱਕਣ ਲਗਾ ਕੇ ਇਹਨੂੰ ਪੱਕਣ ਲਈ ਛੱਡ ਦਿਆਂਗੇ। ਥੋੜਾ ਜਿਹਾ ਇਹਦੇ 'ਚ ਆਪਾਂ ਪਾਣੀ ਜਿਹੜਾ ਪਾ ਦਿੰਨੇ ਆ ਤਾਂ ਕਿ ਸਬਜ਼ੀ ਜਿਹੜੀ ਆਪਣੀ ਥੱਲੇ ਨਾ ਲੱਗੇ, ਬਿਲਕੁਲ ਥੋੜਾ ਜਿਹਾ ਪਾਵਾਂਗੇ। ਦੁਨੀਆ ਨੂੰ ਇੱਕ ਪਾਸੇ ਦੰਦੇ ਆ, ਦਾਤੀ ਨੂੰ ਦੋਨੀ ਪਾਸੇ, ਹਾਂ ਸੌਰੀ ਦਾਤੀ ਨੂੰ ਇੱਕ ਪਾਸੇ ਦੰਦੇ ਆ, ਦੁਨੀਆ ਨੂੰ ਦੋਨੀ ਪਾਸੀਆਂ। ਨਾ ਉਸ ਪਾਸੇ ਛੱਡਦੇ ਨਾ ਉਸ ਪਾਸੇ ਛੱਡਦੇ ਆ। ਜੇ ਆਪਾਂ ਮਾੜਾ ਕੰਮ ਕਰਦੇ ਆ ਤਾਂ ਵੀ ਆਪਾਂ ਨੂੰ ਗਾਲਾਂ ਕੱਢਦੇ, ਜੇ ਆਪਾਂ ਚੰਗਾ ਕੰਮ ਕਰਦੇ ਆ ਤਾਂ ਵੀ ਕਿਸੇ ਪਾਸੇ ਨਹੀਂ ਛੱਡਦੀ ਦੁਨੀਆ, ਨਹੀਂ ਕੁਛ ਹੁੰਦੀ। ਆਪਣਾ ਲੋਟ ਦੇਖਿਆ ਕਰੋ। ਦਾਤੀ ਤਾਂ ਫੇਰ ਵੀ ਜੇ ਚਲਾਵਾਂਗੇ ਇੱਕ ਪਾਸੇ ਨੂੰ ਹੀ ਚੱਲਦੀ ਹੈ, ਪਰ ਦੁਨੀਆ ਦੋਨੀ ਪਾਸੇ ਚੱਲਦੀ ਹੈ, ਦੁਨੀਆ ਦੇ ਦੋ ਪਾਸੇ ਨੇ। ਕਦੇ ਨਹੀਂ ਕਿਸੇ ਦਾ ਭਲਾ ਚਾਹੁੰਦੇ ਚਾਹੁੰਦਾ ਹੁੰਦਾ ਕੋਈ। ਗਲਤ ਬੋਲਣ ਵਾਲੇ ਵੀ ਬਹੁਤ ਹੁੰਦੇ ਆ ਵਿੱਚ। ਕਿਸੇ ਨੂੰ ਬੁਰਾ ਗਲਤ ਕਮੈਂਟ ਕਰਕੇ ਕੀ ਲੈ ਲਓਗੇ? ਜੇ ਗਲਤ ਵੀਡੀਓ ਪਾਈ ਪਾਉਂਦਾ ਕੋਈ ਉਹਨੂੰ ਨਹੀਂ ਛੱਡਦੇ, ਜੇ ਸਹੀ ਪਾਉਂਦਾ ਕੋਈ ਉਹਨੂੰ ਨਹੀਂ ਛੱਡਦੇ। ਲਓ ਜੀ, ਸਬਜ਼ੀ ਆਪਾਂ ਢੱਕ ਪੱਕਣ ਨੂੰ ਢੱਕਤੀ ਹੈ ਤੇ ਹੁਣ ਇਹਨੂੰ ਸਬਜ਼ੀ ਨੂੰ ਪਕਾ ਲਾਂਗੇ। ਲਓ ਜੀ, ਸਬਜ਼ੀ ਆ ਜਿਹੜੀ ਬਣਦੀ ਨੂੰ ਹੋ ਗਿਆ ਕਾਫੀ ਟਾਈਮ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਜਿਹੜੀ ਬਣ ਕੇ ਤਿਆਰ ਹੋਈ ਹੈ। ਮੈਂ ਗੈਸ ਆ ਜਿਹੜਾ ਬੰਦ ਕਰਤਾ ਆ। ਦੇਖੋ ਕਿੰਨੀ ਵਧੀਆ ਜਿਹੜੀ ਬਣ ਕੇ ਸਬਜ਼ੀ ਆ ਤਿਆਰ ਹੋਈ ਆ। ਤੇ ਆਪਾਂ ਜਿਹੜੇ ਹੈਗੇ ਆ ਕੱਟ ਕੇ ਜਿਹੜੇ ਹੈਗੇ ਆ ਇਹ ਮੂੰਗਰੇ ਬਣਾਏ ਨੇ। ਤੇ ਹੁਣ ਇਹਨੂੰ ਆਪਾਂ ਜਿਹੜਾ ਹੈਗਾ ਢੱਕ ਕੇ ਰੱਖ ਦਿਆਂਗੇ, ਕੜਛੀ ਦੇਵਾਂਗੇ ਵਿੱਚੋਂ ਕੱਢ, ਕਿਉਂਕਿ ਜੇ ਕੜਛੀ ਰੱਖ ਦਿੰਦੇ ਵਿੱਚ ਕਈ ਵਾਰ ਕੋਈ ਚੀਜ਼ ਆ ਜਿਹੜੀ ਵਿੱਚ ਵੜ ਜਾਂਦੀ ਆ। ਤੇ ਆਟਾ ਵੀ ਆਪਾਂ ਗੁੰਨ ਕੇ ਰੱਖ ਲਿਆ ਆ। ਹੁਣ ਬਸ ਜਦੋਂ ਘਰ ਦੇ ਆ ਗਏ ਤੇ ਉਦੋਂ ਜਿਹੜਾ ਹੈਗਾ ਆ ਆਪਾਂ ਸਬਜ਼ੀ ਬਣਾ ਲਾਂਗੇ, ਹਾਂ ਸੌਰੀ ਰੋਟੀ ਬਣਾ ਲਾਂਗੇ। ਤੇ ਲਾਈਟਾਂ ਛੱਡ ਦਈਏ। ਟਾਈਮ ਆ ਜਿਹੜਾ ਹੋ ਗਿਆ ਜੀ ਸੱਤ ਵਜੇ ਦਾ। ਤੇ ਬਸ ਆਉਣ ਵਾਲੇ ਆਉਣ ਵਾਲੇ ਨਹੀਂ ਘਰ ਦੇ ਸਾਡੇ, ਥੋੜ੍ਹੀ ਦੇਰ ਤੱਕ ਜਿਹੜਾ ਆ ਜਾਣਗੇ। ਤੇ ਦੇਖ ਲਓ ਸੱਤ ਵਜੇ ਮਤਲਬ ਦਿਨ ਖੜਾ ਆ ਪੂਰਾ, ਹਨੇਰਾ ਨਹੀਂ ਹੋਇਆ। ਅੱਗੇ ਸੱਤ ਵਜੇ ਨੂੰ ਜਿਹੜਾ ਹਨੇਰਾ ਹੋ ਜਾਂਦਾ ਸੀਗਾ, ਪਰ ਅੱਜ ਜਿਹੜਾ ਹੈਗਾ ਆ ਦਿਨ ਖੜਾ ਆ।
ਲੋ ਜੀ, ਅੱਜ ਦੇ ਵਲੌਗ ਦੇ ਵਿੱਚ ਬਸ ਇੰਨਾ ਹੀ। ਜੇਕਰ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਮੇਰੇ ਚੈਨਲ ਤੇ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।